ਅੱਜ ਕੱਲ੍ਹ ਦਾ ਮਾਹੌਲ ਇਹੋ ਜਿਹਾ ਹੋ ਗਿਆ ਕਿ ਜਦੋਂ ਵੀ ਮੁੰਡੇ ਆਪਣੀ ਕਿਤੇ ਸਹੇਲੀ ਨੂੰ ਮਿਲਣ ਜਾਂਦੇ ਆ ਤੇ ਮਾਂ ਦੇ ਪੁੱਤ ਅੰਨ੍ਹੇ ਵਾਹ ਸਮਾਨ ਪੱਤਾ ਖਾਂਦੇ ਆ। ਇੰਨਾ ਕੁ ਸਮਾਨ ਪੱਤਾ ਖਾਂਦੇ ਆ ਵੀ ਡੇਲੇ ਪੁੱਠੇ ਕਰੀ ਫਿਰਦੇ ਹੁੰਦੇ ਆ। ਇਸੇ ਤਰ੍ਹਾਂ ਇੱਕ ਮੁੰਡਾ ਸੀ ਜਿਹਦੀ ਉਮਰ ਸਿਰਫ 20 ਸਾਲ ਸੀਗੀ। ਮਾਂ ਦੇ ਪੁੱਤ ਨੇ ਸਹੇਲੀ ਨੂੰ ਮਿਲਣ ਜਾਣਾ ਹੁੰਦਾ ਤੇ ਸਮਾਨ ਪੱਤਾ ਇੰਨਾ ਕੁ ਜ਼ਿਆਦਾ ਖਾ ਲੈਂਦਾ ਵੀ ਗੱਲਾਂ ਹੀ ਛੱਡ ਦਿਓ, ਐਂ ਡੇਲੇ ਪੁੱਠੇ ਕਰੀ ਫਿਰਦਾ ਹੁੰਦਾ। ਤੇ ਜਦੋਂ ਫਿਰ ਸਹੇਲੀ ਉਹਨੂੰ ਮਿਲਣ ਆਉਂਦੀ ਆ ਤੇ ਹਲਕਿਆਂ ਵਾਂਗੂ ਉਹਨੂੰ ਪੈ ਜਾਂਦਾ, ਤੇ ਤੁਸੀਂ ਇਹ ਵੇਖ ਲਓ ਕਿ ਪਤੰਦਰ ਨੇ ਕੁੜੀ ਦੀ ਜਾਨ ਕੱਢਤੀ, ਕੁੜੀ ਦੀ ਮੌਤ ਹੋ ਗਈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਨੂੰ ਨੌਜਵਾਨ ਪੀੜ੍ਹੀ ਦੇ ਮੁੰਡੇ ਤਾਂ ਜ਼ਰੂਰ ਸੁਣਨ, ਜਿਨ੍ਹਾਂ ਦਾ ਜਨਮ 2002 ਤੋਂ ਬਾਅਦ ਬਾਅਦ ਹੋਇਆ, ਕਿਉਂਕਿ ਬਹੁਤ ਸਾਰੇ ਮੁੰਡੇ ਮੈਂ ਇਹੋ ਜਿਹੇ ਦੇਖੇ ਜਿਨ੍ਹਾਂ ਨੇ ਸਹੇਲੀ ਨੂੰ ਮਿਲਣ ਜਾਣਾ ਹੁੰਦਾ ਤੇ ਸਮਾਨ ਪੱਤਾ ਇੰਨਾ ਕੁ ਖਾ ਲੈਂਦੇ ਆ ਕਿ ਡੇਲੇ ਆਪਦੇ ਪੁੱਠੇ ਕਰੀ ਫਿਰਦੇ ਹੁੰਦੇ ਆ। ਜਿਹੜੀ ਕਹਾਣੀ ਮੈਂ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਕਹਾਣੀ ਹੈਗੀ ਆ ਤੇਲੰਗਾਨਾ ਦੀ। ਤੇਲੰਗਾਨਾ ਦੇ ਵਿੱਚ ਇੱਕ ਪੈਂਦਾ ਮਹਿਬੂਬ ਨਗਰ, ਉੱਥੋਂ ਦਾ ਰਹਿਣ ਵਾਲਾ ਸੀ ਵਿਵੇਕ ਤੇ ਪ੍ਰਿਆ। ਇਹ ਦੋਨੇ ਮਹਿਬੂਬ ਨਗਰ ਦੇ ਰਹਿਣ ਵਾਲੇ ਹੁੰਦੇ ਆ। ਵਿਵੇਕ ਦੀ ਉਮਰ ਲਗਭਗ 20 ਸਾਲ ਹੁੰਦੀ ਆ ਤੇ ਜਿਹੜੀ ਪ੍ਰਿਆ ਹੁੰਦੀ ਆ, ਇਹ 22 ਕੁ ਸਾਲਾਂ ਦੀ ਹੁੰਦੀ ਆ। ਚਲੋ ਜੀ, ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋ ਜਾਂਦੀ ਆ ਇੰਸਟਾ ਦੇ ਉੱਪਰ। ਪਹਿਲਾਂ ਇਹ ਥੋੜਾ ਸਮਾਂ ਮੈਸੇਂਜਰ ਤੇ ਗੱਲਾਂ ਬਾਤਾਂ ਕਰਦੇ ਆ ਕੋਈ 10-15 ਦਿਨ, ਫਿਰ ਇੱਕ ਦੂਜੇ ਨੂੰ ਫੋਨ ਨੰਬਰ ਦੇ ਦਿੰਦੇ ਆ। ਚਲੋ ਜੀ, ਫਿਰ ਫੋਨ ਨੰਬਰ ਤੇ ਗੱਲਾਂ ਕਰਨ ਲੱਗ ਜਾਂਦੇ ਆ। ਫਿਰ ਉਹ ਕੰਮ ਲਵ you love you, ਮੈਂ ਤੇਰੇ ਬਿਨਾਂ ਮਰ ਜੂੰ, ਮੈਂ ਤੈਨੂੰ ਪਿਆਰ ਬੜਾ ਕਰਦਾ, ਮੈਂ ਤੈਨੂੰ ਵੇਖ ਵੇਖ ਕੇ ਜਿਉਣਾ, ਜਿਵੇਂ ਕਿ ਅੱਜ ਕੱਲ੍ਹ ਆਸ਼ਕ ਪੱਠਿਆਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਹਨਾ। ਫਿਰ ਚਲੋ ਜੀ, ਵੀਡੀਓ ਕਾਲਾਂ ਤੇ ਗੱਲਾਂ ਪਹੁੰਚ ਗਈਆਂ। ਇਹਨਾਂ ਦੀ ਇਸੇ ਤਰ੍ਹਾਂ ਗੱਲਬਾਤ ਚੱਲਦੀ ਨੂੰ ਹਜੇ 3 ਕੁ ਮਹੀਨੇ ਹੋਏ ਹੁੰਦੇ ਆ, ਤੇ ਤੁਹਾਨੂੰ ਪਤਾ ਵੀ ਜ਼ਮਾਨਾ ਬੜਾ ਐਡਵਾਂਸ ਆ ਵੀ 3 ਮਹੀਨਿਆਂ ਦੇ ਵਿੱਚ ਖਿਲਾਰੇ ਪੈ ਜਾਂਦੇ ਆ। ਹੁਣ ਜਿਹੜਾ ਵਿਵੇਕ ਸੀਗਾ, ਇਹਦੀ ਉਮਰ ਭਾਵੇਂ 20 ਸਾਲ ਸੀ, ਪਰ ਇਹ ਲੁੱਚਾ ਬਾਹਲਾ ਸੀਗਾ। ਇਹ ਕੁੜੀਆਂ ਨੂੰ ਆਪਦੇ ਜਾਲ 'ਚ ਬਹੁਤ ਫਸਾਉਣ ਦਾ ਸ਼ੌਂਕੀ ਸੀਗਾ। ਜਿਹੜੀ ਪ੍ਰਿਆ ਸੀ, ਇਹ ਥੋੜੀ ਜੀ ਐਂ ਕਹਿ ਲਓ ਵੀ ਨਰਮ ਦਿਲ ਕੁੜੀ ਸੀਗੀ। ਚਲੋ ਜੀ, ਇਹ ਗੱਲਾਂ ਬਾਤਾਂ 3 ਕੁ ਮਹੀਨੇ ਕਰਦੇ ਰਹੇ ਤੇ ਜਿਹੜਾ ਵਿਵੇਕ ਸੀਗਾ ਕਹਿੰਦਾ ਹੁਣ ਆਪਾਂ ਮਿਲੀਏ। ਤਾਂ ਪ੍ਰਿਆ ਕਹਿੰਦੀ ਮੈਂ ਤੈਨੂੰ ਮਿਲ ਨਹੀਂ ਸਕਦੀ ਕਿਉਂਕਿ ਮੇਰੇ ਮਾਪਿਓ ਨੇ ਮੈਨੂੰ ਕਦੇ ਬਾਹਰ ਇਕੱਲੀ ਨੂੰ ਜਾਣ ਨਹੀਂ ਦਿੱਤਾ ਤੇ ਮੈਂ ਬਾਹਰ ਕਿਵੇਂ ਆਵਾਂ। ਚਲੋ ਜੀ, ਹੁਣ ਵਿਵੇਕ ਮੌਕਾ ਭਾਲਣ ਲੱਗ ਜਾਂਦਾ ਵੀ ਯਾਰ ਪ੍ਰਿਆ ਨੂੰ ਮਿਲਣਾ ਆ, ਵੀ 3 ਮਹੀਨੇ ਹੋ ਗਏ ਮੈਨੂੰ ਮਿਹਨਤ ਕਰਦੇ ਨੂੰ, ਗੱਲਾਂ ਬਾਤਾਂ ਕਰਦੇ ਨੂੰ, ਲਵ you love you ਕਰਦੇ ਨੂੰ, ਹਨਾ, ਵੀ ਕਿਤੇ ਮੇਰੇ ਹੱਥੋਂ ਨਾ ਨਿਕਲ ਜੇ, ਕਿਉਂਕਿ ਜ਼ਮਾਨਾ ਅੱਜ ਕੱਲ੍ਹ ਇਹੋ ਜਿਹਾ ਹੀ ਆ। ਚਲੋ ਜੀ, ਓਨੇ ਟਾਈਮ ਤੱਕ ਕੀ ਹੁੰਦਾ ਵੀ 17 ਦਸੰਬਰ 2025 ਦਾ ਦਿਨ ਹੁੰਦਾ ਤੇ ਉਸ ਦਿਨ ਕਿਸੇ ਮੰਤਰੀ ਦੀ ਰੈਲੀ ਹੁੰਦੀ ਹੈ ਤੇ ਜਿਹੜੀ ਕਿ ਮਹਿਬੂਬ ਨਗਰ ਦੇ ਵਿੱਚੋਂ ਲੰਘ ਕੇ ਜਾਣੀ ਹੁੰਦੀ ਹੈ। ਤੇ ਜਿਹੜਾ ਪ੍ਰਿਆ ਦਾ ਪਿਓ ਹੁੰਦਾ ਤੇ ਮਾਂ ਹੁੰਦੀ ਆ, ਉਹ ਉਸ ਪਾਰਟੀ ਦੇ ਵਰਕਰ ਹੁੰਦੇ ਆ ਜਿਨ੍ਹਾਂ ਦੀ ਰੈਲੀ ਹੁੰਦੀ ਹੈ। ਤਾਂ ਪ੍ਰਿਆ ਵਿਵੇਕ ਨੂੰ ਦੱਸ ਦਿੰਦੀ ਹੈ ਕਿ 17 ਦਸੰਬਰ ਨੂੰ ਰੈਲੀ ਨਿਕਲਣੀ ਹੈ ਮਹਿਬੂਬ ਨਗਰ ਦੇ ਵਿੱਚੋਂ ਤੇ ਮੇਰੇ ਮਾਂ-ਪਿਓ ਨੇ ਉਸ ਰੈਲੀ ਵਿੱਚ ਜਾਣਾ ਤੇ ਮੈਂ ਇਕੱਲੀ ਹੋਊਂਗੀ ਘਰੇ, ਤੂੰ ਘਰੇ ਆ ਜੀਂ। ਜਿਹੜਾ ਵਿਵੇਕ ਸੀਗਾ, ਇਹ ਹੁਣ ਲੁੱਚਾ ਬਾਹਲਾ ਸੀ, ਕਹਿੰਦਾ ਵੀ ਘਰੇ ਨਹੀਂ ਮੈਂ ਆਉਂਦਾ, ਤੂੰ ਐ ਕਰੀਂ ਵੀ ਤੂੰ ਉਸ ਰੈਲੀ ਦੇ ਵਿੱਚੋਂ ਪਿੱਛੋਂ ਜੀ ਆ ਕੇ ਨਿਕਲ ਕੇ ਰਲ ਜੀਂ ਵਿੱਚ ਤੇ ਮੈਂ ਵੀ ਉਸ ਰੈਲੀ ਦੇ ਵਿੱਚ ਹੀ ਹੋਊਂਗਾ ਤੇ ਅਗਾਂਹ ਜਾ ਕੇ ਆਪਾਂ ਅਲੱਗ ਹੋ ਜਾਂਗੇ ਤੇ ਆਪਾਂ ਇੱਕ ਦੂਜੇ ਨੂੰ ਮਿਲ ਲਾਂਗੇ। ਚਲੋ ਜੀ, ਪ੍ਰਿਆ ਕਹਿੰਦੀ ਵੀ ਠੀਕ ਆ। ਚਲੋ ਜੀ, ਹੁਣ 17 ਦਸੰਬਰ 2025 ਦਾ ਦਿਨ ਹੁੰਦਾ, ਰੈਲੀ ਆਉਂਦੀ ਆ। ਉਸ ਰੈਲੀ ਦੇ ਵਿੱਚ ਪ੍ਰਿਆ ਦੀ ਮਾਂ ਤੇ ਪ੍ਰਿਆ ਦਾ ਪਿਓ ਰਲ ਕੇ ਗਾਂਹ ਚਲੇ ਜਾਂਦੇ ਆ ਤੇ ਪਿੱਛੋਂ ਜੀ ਜਿਹੜੀ ਪ੍ਰਿਆ ਹੁੰਦੀ, ਉਹ ਵੀ ਉਸ ਰੈਲੀ ਵਿੱਚ ਰਲ ਜਾਂਦੀ ਆ ਤੇ ਵਿਵੇਕ ਵੀ ਉਸ ਰੈਲੀ 'ਚ ਰਲ ਜਾਂਦਾ। 5 ਕੁ ਮਿੰਟ ਇਹ ਉਸ ਰੈਲੀ ਨਾਲ ਤੁਰਦੇ ਆ ਅਗਾਂਹ ਤੱਕ ਤੇ ਅਗਾਂਹ ਜਾ ਕੇ ਦੋਨੇ ਜਣੇ ਉਸ ਰੈਲੀ ਨਾਲੋਂ, ਭੀੜ ਨਾਲੋਂ ਅਲੱਗ ਹੋ ਜਾਂਦੇ ਆ। ਜਦੋਂ ਇਹ ਅਲੱਗ ਹੁੰਦੇ ਆ, 5 ਕੁ ਮਿੰਟ ਦਾ ਰਸਤਾ ਹੁੰਦਾ, 5 ਕੁ ਮਿੰਟਾਂ ਬਾਅਦ ਇੱਕ ਰੇਲਵੇ ਲਾਈਨ ਆਉਂਦੀ, ਉਸ ਰੇਲਵੇ ਲਾਈਨ ਨੂੰ ਇਹ ਟੱਪ ਜਾਂਦੇ ਆ ਤੇ ਉੱਥੇ ਇੱਕ ਜਮਾਂ ਸੁੰਨ ਸਰਾਂ ਜਗ੍ਹਾ ਹੁੰਦੀ ਆ ਤੇ ਉੱਥੇ ਜਾ ਕੇ ਦੋਨੇ ਜਣੇ ਬਹਿ ਜਾਂਦੇ ਆ, ਗੱਲਾਂ ਬਾਤਾਂ ਕਰਦੇ ਆ, ਲਿੱਲਾ ਪੋਪੀ ਕਰਦੇ ਆ ਤੇ ਫੀਲਿੰਗ ਜਿਹੀ ਲੈ ਕੇ ਮਾਹੌਲ ਜਿਹਾ ਬਣਾਉਣ ਲੱਗ ਜਾਂਦੇ ਆ। ਹੁਣ ਜਿਹੜਾ ਵਿਵੇਕ ਸੀਗਾ, ਉਹ ਹੁਣ ਸਮਾਨ ਪੱਤਾ ਸਵੇਰ ਦਾ ਖਾ ਕੇ ਡੇਲੇ ਪੁੱਠੇ ਕਰੀ ਫਿਰਦਾ ਸੀਗਾ, ਪਰ ਪ੍ਰਿਆ ਨੂੰ ਪਤਾ ਨਹੀਂ ਸੀਗਾ ਵੀ ਇਹ ਅੱਜ ਮੇਰੇ ਨਾਲ ਕਰਨ ਨੂੰ ਕੀ ਫਿਰਦਾ, ਕਿਉਂਕਿ ਪਹਿਲੀ ਮੁਲਾਕਾਤ ਸੀਗੀ। ਚਲੋ ਜੀ, ਉੱਥੇ ਇਹਨਾਂ ਨੇ ਮਾੜਾ ਮੋਟਾ ਜਿਹਾ ਮਾਹੌਲ ਬਣਾਇਆ ਤੇ ਮੁੜ ਕੇ ਜਿਹੜਾ ਵਿਵੇਕ ਸੀ, ਉਹ ਪ੍ਰਿਆ ਨੂੰ ਕਹਿੰਦਾ ਕਿ ਇਹ ਥਾਂ ਸੇਫ ਨਹੀਂ ਹੈਗੀ, ਵੀ ਆਪਾਂ ਇਹੋ ਜਿਹੀ ਜਗ੍ਹਾ ਤੇ ਚੱਲੀਏ ਵੀ ਜਿੱਥੇ ਆਪਾਂ ਨੂੰ ਕਿਸੇ ਦਾ ਕੋਈ ਡਰ ਨਾ ਹੋਵੇ, ਕੋਈ ਉੱਪਰੋਂ ਆ ਨਾ ਸਕਦਾ ਹੋਵੇ ਤੇ ਆਪਾਂ ਖੁੱਲ੍ਹਮ ਖੁੱਲ੍ਹਾ ਪਿਆਰ ਕਰੀਏ। ਪ੍ਰਿਆ ਕਹਿੰਦੀ ਵੀ ਇੱਥੇ ਵੀ ਸੁੰਨ ਸਰਾਂ ਹੈਗੀ ਆ, ਵੀ ਇੱਥੇ ਮਿਲ ਲੈਂਦੇ ਆ, ਵੀ ਇੱਥੇ ਮਿਲਦੇ ਪਏ ਆ, ਹੁਣ ਕਿਵੇਂ ਮਿਲਣਾ? ਕਹਿੰਦਾ ਨਹੀਂ ਨਹੀਂ, ਥੋੜ੍ਹਾ ਜਿਹਾ ਆਪਾਂ ਅਗਾਂਹ ਚੱਲਦੇ ਆ, ਵੀ ਉੱਥੇ ਇੱਕ ਬਿਲਡਿੰਗ ਖਾਲੀ ਪਈ ਆ ਰੇਲਵੇ ਵਾਲਿਆਂ ਦੀ ਤੇ ਆਪਾਂ ਉੱਥੇ ਮਿਲਾਂਗੇ। ਚਲੋ ਜੀ, ਵਿਵੇਕ ਗੱਲਾਂ ਗੁੱਲਾਂ 'ਚ ਲਾ ਕੇ ਪ੍ਰਿਆ ਨੂੰ ਇੱਕ ਖੰਡਰ ਜਿਹੀ ਬਿਲਡਿੰਗ ਦੇ ਵਿੱਚ ਲੈ ਗਿਆ। ਦੋ ਕੁ ਕਮਰੇ ਪਏ ਹੋਏ ਸੀ ਪੁਰਾਣੇ ਰੇਲਵੇ ਵਾਲਿਆਂ ਦੇ। ਚਲੋ ਜੀ, ਉਹਨਾਂ ਕਮਰਿਆਂ 'ਚ ਲਿਜਾ ਕੇ ਪ੍ਰਿਆ ਨੂੰ ਇਹ ਦੂਜਾ ਕੁਛ ਕਰਨ ਨੂੰ ਕਹਿ ਦਿੰਦਾ ਵੀ ਆਪਾਂ ਸਬੰਧ ਬਣਾਈਏ। ਪ੍ਰਿਆ ਹੁਣ ਮੰਨਦੀ ਨਹੀਂ ਗੀ, ਪਰ ਇਹ ਹੌਲੀ ਹੌਲੀ ਕਸਮਾਂ ਵਾਅਦੇ ਪਾ ਪਾ ਕੇ ਵੀ ਤੂੰ ਮੈਨੂੰ ਪਿਆਰ ਨਹੀਂ ਕਰਦੀ, ਲੈ ਮੈਂ ਤੈਨੂੰ ਵੇਖ ਵੇਖ ਕੇ ਜਿਉਣਾ, ਤੈਨੂੰ ਮੇਰੇ ਤੇ ਯਕੀਨ ਨਹੀਂ, ਜੇ ਵੋ, ਹਨਾ, ਜਿਵੇਂ ਕੁੜੀਆਂ ਨੂੰ ਗੁੰਮਰਾਹ ਕੀਤਾ ਜਾਂਦਾ, ਇਹ ਪਤੰਦਰ ਗੁੰਮਰਾਹ ਕਰਨ ਲੱਗ ਗਿਆ। ਪ੍ਰਿਆ ਦੇ ਸਿਰ ਤੇ ਹੱਥ ਰੱਖ ਕੇ ਸਹੁੰਆਂ ਖਾਣ ਲੱਗ ਗਿਆ। ਹੌਲੀ ਹੌਲੀ ਚਲੋ ਜੀ ਇਹਨੇ ਉਹਨੂੰ ਮਨਾ ਲਿਆ, ਉਹ ਕੁੜੀ ਮੰਨ ਗਈ। ਹੁਣ ਇਹ ਮੁੰਡਾ ਹੁਣ ਉਹਦੇ ਨਾਲ ਸਬੰਧ ਬਣਾਉਣ ਲੱਗ ਜਾਂਦਾ। ਹੁਣ ਉਹ ਕੁੜੀ ਨੂੰ ਬਹੁਤ ਜ਼ਿਆਦਾ ਦਰਦ ਹੁੰਦਾ, ਉਹ ਦਰਦ ਸਹਿਣ ਨਹੀਂ ਕਰ ਪਾ ਰਹੀ ਹੁੰਦੀ, ਇਹਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਇਹ ਪਤੰਦਰ ਨਹੀਂ ਰੁਕਦਾ, ਕਿਉਂਕਿ ਇਹ ਡੇਲੇ ਪੁੱਠੇ ਕਰੀ ਫਿਰਦਾ, ਅੰਨ੍ਹਾ ਹੋਇਆ ਫਿਰਦਾ ਸੀਗਾ। ਚਲੋ ਜੀ, ਉਸ ਕੁੜੀ ਦੇ ਅੰਦਰੋਂ ਖੂਨ ਆਉਣ ਲੱਗ ਜਾਂਦਾ। ਜਦੋਂ ਬਹੁਤ ਜ਼ਿਆਦਾ ਖੂਨ ਆਉਣ ਲੱਗ ਗਿਆ, ਇਹ ਫਿਰ ਵੀ ਨਹੀਂ ਰੁਕਿਆ ਆਪਦੇ ਕੰਮ ਤੋਂ, ਤਾਂ ਕੁੜੀ ਨੂੰ ਦੰਦਲ ਪੈ ਜਾਂਦੀ ਹੈ, ਕੁੜੀ ਵਿਚਾਰੀ ਮੂਧੀ ਹੋ ਕੇ ਡਿੱਗ ਪੈਂਦੀ ਹੈ। ਜਦੋਂ ਹੁਣ ਕੁੜੀ ਬੇਹੋਸ਼ ਹੋ ਕੇ ਡਿੱਗ ਪੈਂਦੀ ਹੈ, ਦੰਦਲ ਪੈ ਜਾਂਦੀ ਹੈ, ਤੇ ਮੁੜ ਕੇ ਇਹਦਾ ਆਸ਼ਕੀ ਵਾਲਾ ਭੂਤ ਉਤਰ ਜਾਂਦਾ। ਇਹ ਵੇਂਹਦਾ ਵੀ ਆਹ ਕੀ ਹੋ ਗਿਆ, ਵੀ ਕੁੜੀ ਤਾਂ ਖੂਨੋ ਖੂਨ ਹੋਈ ਪਈ ਆ। ਇਹ ਕੀ ਕਰਦਾ, ਜਲਦੀ ਜਲਦੀ ਕੱਪੜੇ ਪਾਉਂਦਾ ਤੇ ਉਸ ਕੁੜੀ ਨੂੰ ਚੱਕਦਾ ਤੇ ਇੱਕ ਛੋਟੇ ਜਿਹੇ ਕਲੀਨਿਕ ਤੇ ਲੈ ਜਾਂਦਾ। ਕੁੜੀ ਹੁਣ ਖੂਨੋ ਖੂਨ ਹੋਈ ਪਈ ਹੁੰਦੀ ਹੈ। ਜਦੋਂ ਡਾਕਟਰ ਨਬਜ ਨੁਬਜ ਵੇਂਹਦਾ ਤੇ ਉਹ ਕਹਿੰਦਾ ਵੀ ਕੰਮ ਬਾਹਲਾ ਸੀਰੀਅਸ ਹੋਇਆ ਪਿਆ, ਤੂੰ ਐਂ ਕਰ, ਤੂੰ ਇਹਨੂੰ ਵੱਡੇ ਸਰਕਾਰੀ ਹਸਪੀਟਲ 'ਚ ਲੈ ਜਾ। ਤਾਂ ਵਿਵੇਕ ਕੀ ਕਰਦਾ, ਇੱਕ ਆਟੋ ਕਿਰਾਏ ਤੇ ਕਰਦਾ, ਉਸ ਆਟੋ ਵਿੱਚ ਪ੍ਰਿਆ ਨੂੰ ਪਾਉਂਦਾ ਤੇ ਵੱਡੇ ਹਸਪੀਟਲ ਲੈ ਜਾਂਦਾ। ਤੇ ਜਦੋਂ ਹਸਪੀਟਲ ਦੇ ਵਿੱਚ ਡਾਕਟਰ ਚੈੱਕਅਪ ਕਰਦੇ, ਉਹ ਕਹਿੰਦੇ ਵੀ ਕੁੜੀ ਤਾਂ ਖਤਮ ਹੋਈ ਪਈ ਹੈ, ਵੀ ਇਹਦੇ ਨਾਲ ਹੋਇਆ ਤੇ ਹੋਇਆ ਕੀ? ਤਾਂ ਜਦੋਂ ਡਾਕਟਰ ਕਹਿੰਦੇ ਵੀ ਕੁੜੀ ਖਤਮ ਹੋਈ ਪਈ ਹੈ, ਤਾਂ ਵਿਵੇਕ ਉੱਥੋਂ ਭੱਜ ਜਾਂਦਾ। ਚਲੋ ਜੀ, ਜਦੋਂ ਵਿਵੇਕ ਉੱਥੋਂ ਭੱਜ ਗਿਆ, ਫਿਰ ਡਾਕਟਰਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਵੀ ਇਸ ਤਰ੍ਹਾਂ ਇੱਕ ਕੁੜੀ ਸਾਡੇ ਹਸਪੀਟਲ 'ਚ ਆਈ ਹੈ ਤੇ ਕੁੜੀ ਖੂਨੋ ਖੂਨ ਹੋਈ ਪਈ ਹੈ, ਸਾਨੂੰ ਕੋਈ ਰੇਪ ਦਾ ਮਾਮਲਾ ਲੱਗਦਾ ਤੇ ਮੁੰਡਾ ਛੱਡ ਕੇ ਭੱਜ ਚੁੱਕਿਆ ਤੇ ਕੁੜੀ ਮਰ ਚੁੱਕੀ ਹੈ। ਚਲੋ ਜੀ, ਮੌਕੇ ਤੇ ਪੁਲਿਸ ਆਈ, ਪੁਲਿਸ ਨੇ ਮੌਕਾ ਦੇਖਿਆ ਤੇ ਮੁੜ ਕੇ ਪੁਲਿਸ ਨੇ ਜਾਂਚ ਪੜਤਾਲ ਕਰਕੇ ਪ੍ਰਿਆ ਦੇ ਮਾਂ-ਪਿਓ ਨੂੰ ਸੂਚਿਤ ਕੀਤਾ। ਚਲੋ ਜੀ, ਮੁੜ ਕੇ ਮਾਂ-ਪਿਓ ਮੌਕੇ ਤੇ ਪਹੁੰਚ ਜਾਂਦਾ, ਆਪਦੀ ਧੀ ਨੂੰ ਵੇਂਹਦੇ ਆ, ਮਾਂ-ਪਿਓ ਦੇ ਰੰਗ ਉੱਡ ਜਾਂਦੇ ਵੀ ਆਹ ਸਾਡੀ ਧੀ ਨਾਲ ਕੀ ਬਣ ਗਿਆ, ਸਾਡੀ ਕੁੜੀ ਨਾਲ ਹੋਇਆ ਤੇ ਹੋਇਆ ਕੀ। ਚਲੋ ਜੀ, ਮੁੜ ਕੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਮੁੜ ਕੇ ਕੀ ਹੁੰਦਾ ਆ ਵੀ ਪ੍ਰਿਆ ਦੇ ਨੰਬਰ ਤੋਂ, ਕਾਲ ਡਿਟੇਲਾਂ ਤੋਂ ਵਿਵੇਕ ਬਾਰੇ ਪਤਾ ਲੱਗ ਜਾਂਦਾ ਤੇ ਮੁੜ ਕੇ ਵਿਵੇਕ ਨੂੰ ਅਰੈਸਟ ਕੀਤਾ ਜਾਂਦਾ। ਪਰ ਉੱਥੇ ਪ੍ਰਿਆ ਦਾ ਮਾਂ-ਪਿਓ ਬਿਲਕੁਲ ਸਾਫ਼ ਹੀ ਮੁੱਕਰ ਜਾਂਦਾ, ਕਿਉਂਕਿ ਹੁਣ ਕਾਲ ਡਿਟੇਲਾਂ ਤੋਂ ਸਾਫ਼ ਪਤਾ ਲੱਗ ਰਿਹਾ ਸੀਗਾ ਵੀ ਜਿਹੜੀ ਪ੍ਰਿਆ ਆ ਉਹ ਵਿਵੇਕ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਸੀਗੀ। ਤੇ ਵਿਵੇਕ ਨੇ ਵੀ ਥਾਣੇ ਵਿੱਚ ਆ ਕੇ ਬਿਆਨ ਦੇਤੇ ਸੀਗੇ ਵੀ ਮੈਂ ਪ੍ਰਿਆ ਨੂੰ ਪਿਆਰ ਕਰਦਾ ਸੀਗਾ, ਸਾਡੀ ਪਹਿਲੀ ਮੁਲਾਕਾਤ ਸੀਗੀ, ਅਸੀਂ ਇੱਕ ਦੂਜੇ ਨਾਲ ਸੰਬੰਧ ਬਣਾ ਰਹੇ ਸੀ, ਸੰਬੰਧ ਬਣਾਉਂਦੇ ਬਣਾਉਂਦੇ ਸਾਰਾ ਕੁਝ ਹੋ ਗਿਆ, ਪਰ ਮੈਂ ਉਹਨਾਂ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕੀਤੀ, ਉਹ ਆਪਦੀ ਮਰਜ਼ੀ ਨਾਲ ਮੈਨੂੰ ਘਰੋਂ ਮਿਲਣ ਆਈ ਸੀ। ਪਰ ਉੱਥੇ ਪ੍ਰਿਆ ਦਾ ਮਾਂ ਪਿਓ ਇਸ ਗੱਲ ਤੋਂ ਸਾਫ਼ ਮੁੱਕਰ ਜਾਂਦਾ ਵੀ ਸਾਡੀ ਕੁੜੀ ਦੀ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ, ਸਾਡੀ ਕੁੜੀ ਕਿਸੇ ਨੂੰ ਕੋਈ ਮਿਲਣ ਨਹੀਂ ਆਈ, ਇਹ ਮੁੰਡੇ ਨੇ ਧੱਕੇ ਨਾਲ ਸਾਡੀ ਕੁੜੀ ਨੂੰ ਘਰੋਂ ਲਿਆਂਦਾ ਹੋਊਗਾ, ਉਹਦੇ ਨਾਲ ਰੇਪ ਕੀਤਾ ਹੋਊਗਾ, ਕੁਝ ਵੀ ਕੀਤਾ ਹੋਊ, ਸਾਨੂੰ ਨਹੀਂ ਇਸ ਬਾਰੇ ਪਤਾ। ਚਲੋ ਜੀ, ਮੁੜ ਕੇ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ, ਉਹਦੇ ਵਿੱਚ ਇਹ ਗੱਲ ਸਾਫ਼ ਹੋ ਜਾਂਦੀ ਹੈ ਵੀ ਹਾਂ, ਕੁੜੀ ਨਾਲ ਸਾਰਾ ਕੁਝ ਹੋਇਆ, ਉਹਦਾ ਕੋਈ ਅੰਦਰ ਆਰਗਨ ਡੈਮੇਜ ਹੋਇਆ ਜਿਹਦੇ 'ਚ ਬਹੁਤ ਜ਼ਿਆਦਾ ਬਲੀਡਿੰਗ ਹੋਈ ਤੇ ਕੁੜੀ ਤੋਂ ਸਹਿਣ ਨਹੀਂ ਹੋਈ। ਪਰ ਹੁਣ ਤੁਸੀਂ ਇਹ ਦੇਖੋ ਵੀ ਕੁੜੀ ਬੇਸ਼ੱਕ ਦੀ ਆਪਦੀ ਸਹਿਮਤੀ ਨਾਲ ਆਈ ਸੀ ਮਿਲਣ ਵਾਸਤੇ, ਸਾਰਾ ਕੁਝ ਸਹਿਮਤੀ ਨਾਲ ਹੋਇਆ ਸੀ, ਪਰ ਮੁੰਡੇ ਤੇ ਰੇਪ ਦਾ ਪਰਚਾ ਹੋ ਗਿਆ, ਕਤਲ ਦਾ ਪਰਚਾ ਹੋ ਗਿਆ ਤੇ ਮੁੰਡੇ ਤੇ ਮੁੜ ਕੇ ਮੁਕੱਦਮਾ ਚੱਲ ਪਿਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਬਹੁਤ ਸਾਰੇ ਮੁੰਡੇ ਆ, ਬਹੁਤ ਸਾਰੇ ਮੁੰਡੇ ਆ, ਕੋਈ ਇੱਕ ਮੁੰਡਾ ਨਹੀਂ, ਜਿਹੜੇ ਕਿ ਜਦੋਂ ਸਹੇਲੀ ਨੂੰ ਮਿਲਣ ਜਾਂਦੇ ਆ ਤੇ ਮਾਂ ਦੇ ਪੁੱਤ ਡੇਲੇ ਪੁੱਠੇ ਕਰਕੇ ਜਾਂਦੇ ਆ, ਸਮਾਨ ਪੱਤਾ ਖਾ ਕੇ ਜਾਂਦੇ ਆ। ਇਹ ਨਹੀਂ ਸੋਚਦੇ ਵੀ ਯਾਰ ਵੀ ਐਡਾ ਵੱਡਾ ਕੰਮ ਹੈ ਨਹੀਂ ਜਿੱਡਾ ਤੁਸੀਂ ਹਊਆ ਬਣਾਇਆ ਹੋਇਆ, ਵੀ ਗਾਂਹ ਜਾ ਕੇ ਤੁਸੀਂ ਕੋਈ 25 ਕਿੱਲੇ ਜ਼ਮੀਨ ਦਾ ਕਬਜ਼ਾ ਨਹੀਂ ਲੈਣਾ ਵੀ ਹਾਂ ਵੀ ਸਰੀਰ ਬੰਨ੍ਹ ਕੇ ਜਾਈਏ, ਪਤਾ ਨਹੀਂ ਉੱਥੇ ਕੀ ਕੁਝ ਹੋ ਜਾਊਗਾ। ਕਈ ਵਾਰੀ ਇਹੋ ਜਿਹੇ ਨੁਕਸਾਨ ਹੋ ਜਾਂਦੇ ਆ। ਪਤਾ ਉਦੋਂ ਲੱਗਦਾ ਜਦੋਂ ਬੰਦਾ ਆਪ ਫਸ ਜਾਂਦਾ, ਫੇਰ ਬੰਦੇ ਨੂੰ ਕੋਈ ਨਿਕਲਣ ਲਈ ਰਾਹ ਨਹੀਂ ਲੱਭਦਾ ਤੇ ਫਿਰ ਨਾਲੇ ਤਾਂ ਬੰਦੇ ਦਾ ਫਿਊਚਰ ਖਰਾਬ ਹੋ ਜਾਂਦਾ, ਨਾਲੇ ਬੰਦੇ ਨੂੰ ਬੇਗੁਨਾਹ ਹੁੰਦੇ ਨੂੰ ਵੀ ਸਜ਼ਾ ਭੁਗਤਣੀ ਪੈਂਦੀ ਆ। ਪਰ ਬੰਦੇ ਨੂੰ ਆਪਣੇ ਆਪ ਨੂੰ ਸਾਬਤ ਕਰਨ ਲਈ ਕੋਈ ਪ੍ਰੂਫ ਨਹੀਂ ਬੰਦੇ ਕੋਲੇ ਹੁੰਦਾ ਵੀ ਹਾਂ ਮੈਂ ਇਹੋ ਜਿਹਾ ਕੁਝ ਨਹੀਂ ਕੀਤਾ। ਹੁਣ ਪੋਸਟਮਾਰਟਮ ਹੋਇਆ, ਪੋਸਟਮਾਰਟਮ ਦੀ ਗੱਲ 'ਚ ਕਲੀਅਰ ਹੋ ਗਈ ਵੀ ਹਾਂ ਕੁੜੀ ਨਾਲ ਸੰਬੰਧ ਬਣੇ ਆ, ਪਰ ਉਸ ਰਿਪੋਰਟ ਨੂੰ ਮੁੜ ਕੇ ਰੇਪ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਵੀ ਹਾਂ ਕੁੜੀ ਨਾਲ ਜ਼ਬਰ ਜਨਾਹ ਹੋਇਆ, ਧੱਕਾ ਹੋਇਆ, ਇਹਦਾ ਬਲਾਤਕਾਰ ਹੋਇਆ। ਪਰ ਵਿਵੇਕ ਉੱਥੇ ਚੀਕ ਚੀਕ ਕੇ ਗੱਲ ਕਹਿੰਦਾ ਰਿਹਾ ਵੀ ਮੈਂ ਬਲਾਤਕਾਰ ਨਹੀਂ ਕੀਤਾ, ਸਭ ਕੁਝ ਸਹਿਮਤੀ ਨਾਲ ਕੀਤਾ, ਉਹਦੀ ਮਰਜ਼ੀ ਨਾਲ ਹੋਇਆ, ਉਹ ਆਪੇ ਘਰੋਂ ਮਿਲਣ ਆਈ, ਸਭ ਕੁਝ ਉਹਨੇ ਆਪ ਕੀਤਾ। ਪਰ ਉਹਦੀ ਕਿਸੇ ਨੇ ਗੱਲ ਕੋਈ ਨਹੀਂ ਸੁਣੀ, ਉਹਦੇ ਤੇ ਹੁਣ ਵਿਚਾਰੇ ਤੇ ਪਰਚਾ ਪੈ ਗਿਆ। ਹੁਣ ਗਾਂਹ ਨੂੰ ਕਿਹੜੀ ਸਜ਼ਾ ਹੁੰਦੀ ਹੈ ਦੇਖੋ ਵੀ ਕੀ ਬਣਦਾ ਉਹਦਾ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ, ਖਾਸ ਕਰਕੇ ਨਵੀਂ ਪੀੜ੍ਹੀ ਤੱਕ, ਕਿਉਂਕਿ ਬਹੁਤ ਸਾਰੇ ਮੁੰਡੇ ਆ, ਤੁਹਾਨੂੰ ਪਤਾ ਹੀ ਆ, ਇਹ ਗੱਲ ਕਹਿਣ ਨੂੰ ਤਾਂ ਥੋੜ੍ਹੀ ਜਿਹੀ ਅਜੀਬ ਲੱਗਦੀ ਆ, ਪਰ ਕਦੇ ਹੋਟਲਾਂ ਦੇ ਮੂਹਰੇ ਜਾਂ ਛੁੱਟੀ ਟਾਈਮ ਕਦੇ ਕਿਸੇ ਹੋਟਲ ਦੇ ਸਾਹਮਣੇ ਜਾਂ ਕਿਸੇ ਕਾਫੀ ਬਾਰ ਦੇ ਸਾਹਮਣੇ ਖੜ੍ਹ ਕੇ ਦੇਖ ਲਿਓ 2 ਘੰਟੇ, ਪਤਾ ਲੱਗ ਜਾਊਗਾ ਵੀ ਜ਼ਮਾਨੇ 'ਚ ਕੀ ਕੁਝ ਚੱਲੀ ਜਾਂਦਾ। ਸਭ ਨੂੰ ਪਤਾ ਹੀ ਆ। ਸਾਡਾ ਮਕਸਦ ਸਿਰਫ ਭਰਾਵੋ ਤੁਹਾਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।